ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਉੱਤਮ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਦਿਖਾਉਣੀਆਂ, ਜਿਨ੍ਹਾਂ ਚੋਂ 3 ਸੂਈਆਂ ਵਾ ਤੇ ਇੱਕ ਗੱਭਣ ਆ। ਬਾਕੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ। ਬਾਕੀ ਜੋ ਵੀ ਆ ਪਸ਼ੂ ਦੀ ਆਪਣੀ ਇੱਥੇ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ।
ਨਾਮ ਆਪਣਾ ਉੱਤਮ ਸਿੰਘ ਜੇ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 98554 76701। ਦੂਸਰਾ ਨੰਬਰ ਇੱਕ ਹੋਰ ਜੇ 98142 56054 ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਦਣ ਵਾਲਾ ਵੇਚ ਗਿਆ ਮਾਲ ਵੀਰ ਜੀ ਫਿਰ?
ਵੀਰ ਜੀ, ਉਦਣ ਵਾਲਾ ਮਾਲ ਤੇ ਸੱਚ ਪੁੱਛਦੇ ਨਾ ਮਿੰਟੋ ਮਿੰਟ ਵਿਕ ਗਿਆ, ਕਿਉਂ ਜੋ ਭਾਅ ਵਟਾ ਠੀਕ ਸੀ ਤੇ ਸੋ ਉਸੇ ਤੁਹਾਡੀ ਵੀਡੀਓ ਦਾ ਅਜੇ ਤੱਕ ਵੀ ਫੋਨ ਆਉਣ ਡੇ ਆ। ਕੱਲ ਵੀ ਪਸ਼ੂ ਦੱਸ ਕੇ ਆ ਗਏ ਸੀ, ਤੁਹਾਨੂੰ ਫਿਰ ਪਰਸੋਂ ਫੋਨ ਕੀਤਾ, ਚਲੋ ਕੱਲ ਤੁਸੀਂ ਨਹੀਂ ਆਉਣਾ, ਪਰਸੋਂ ਆਏ ਸੀ। ਤੇ ਬਾਕੀ ਪੰਜ ਛੇ ਨਗ ਜਿਹੜੇ ਕੱਲ ਵਿਕੇ ਆ।
ਹਾਂਜੀ।
ਤੇ ਅੱਜ ਜਿਹੜਾ ਮਾਲ ਆ ਨਾ ਉਸੇ ਭਾਅ ਵਟੇ 'ਚ ਆ, ਉਦੋਂ ਵੀ ਸੋ ਰੇਟ ਆਪਣਾ ਡਾਊਨ ਹੀ ਅੱਜ ਵੀ।
ਅੱਛਾ। ਠੀਕ ਆ।
ਹਾਂ, ਮਾਲ ਚੰਗਾ ਆ, ਰੇਟ ਲੋਡ ਆ।
ਉਦਣ ਉਦਣ ਵੀ ਆਪਾਂ 10 ਪਸ਼ੂ ਪਾਏ ਸੀ ਤੇ ਉਦਣ ਤੁਸੀਂ ਕਹਿੰਦੇ ਸੀ ਵੀ ਸਾਰੀਆਂ ਨਿਕਲ ਗਈਆਂ ਉਸੇ ਵੇਲੇ, ਤੇ ਅੱਜ ਵੀ 10 ਹੀ ਪਾਉਣੀਆਂ ਸੀ।
10 ਪਾਏ, ਮਿੰਟੋ ਮਿੰਟ ਹੀ ਮੈਂ ਕਹਿੰਦਾ ਦਸਾਂ ਹੀ ਵਿਕ ਗਏ। ਅੱਜ ਵੀ 10 ਹੀ ਪਾਉਣੀਆਂ, ਪਰ 6 ਪਸ਼ੂ ਵੀਡੀਓ ਕੱਲ ਵੇਖ ਗਏ ਆ ਤੇ ਅੱਜ 4 ਪਸ਼ੂ ਦੇ ਕੋਲ ਆ ਆਪਣੇ।
ਕੱਲ ਨਿਕਲ ਗਈਆਂ ਹਨਾ।
ਇਹ ਵੀ ਬਿਲਕੁਲ ਭਾਅ ਵਟੇ 'ਚ ਆ ਵੀਰ, ਕੋਈ ਵੀਡੀਓ ਜ਼ਰੂਰ ਵੇਖੇ।
ਠੀਕ ਹੈ। ਵਾਹ ਜੀ। ਜਿਹੋ ਜਿਹੀਆਂ ਮੱਝਾਂ ਉਹੋ ਜਿਹੇ ਭਾਅ ਹਨ।
ਉਹੋ ਜਿਹੇ ਭਾਅ ਜੇ। ਹਾਂਜੀ ਹਾਂਜੀ, ਐਂਡ ਤੱਕ ਵੇਖੋ।
ਪੂਰੀ ਵੀਡੀਓ ਐਂਡ ਤੱਕ ਵੇਖਿਆ ਨਾ ਕੋਈ। ਠੀਕ ਆ। ਤੇ ਆਹ ਝੋਟੀ ਚੰਗੀ ਭਾਰੀ ਨਿੱਗਰ ਆ।
ਆਹ ਵੇਖੋ ਝੋਟੀ ਵੇਖੋ ਵੀਰ ਜੀ, ਪਹਿਲਾ ਸੂਆ ਝੋਟੀ ਦਾ। ਥਣ ਜੁੜਾ ਵੇਖੋ ਜੇ, ਤਾਜੀ ਸੂਈ ਆ ਬਿਲਕੁਲ।
ਅੱਛਾ।
ਵੇਖੋ, ਸੂਈ ਨੂੰ ਅੱਜ ਕੋਈ ਹਫਤਾ ਹੋ ਗਿਆ, ਹਫਤਾ ਲਾ ਲੇ, 10 ਦਿਨ ਲਾ ਲੇ।
ਕਿੰਨੇ ਦਿਨਾਂ ਦੀ ਸੂਈ ਜੇ?
ਤੇ ਝੋਟੀ ਦਾ ਸਿੰਗ ਥੋੜਾ ਖੁੱਲਾ, ਸਾਂਭੀ ਕਿਸੇ ਚੰਗੀ ਆ।
ਤੇ ਦੁੱਧ ਦੁੱਧ ਕਿੰਨਾ ਕਰਕੇ ਤਿਆਰ ਏ?
ਦੁੱਧ ਐ ਟਾਈਮ 9 ਲੀਟਰ ਲਾ ਲੇ ਕੋਈ, 10 ਲੀਟਰ ਲਾ ਲੇ, ਇੰਨਾ ਦੁੱਧ।
ਤਿਆਰ ਜੇ।
ਬਾਕੀ ਦੁੱਧ ਝੋਟੀ 13-14 ਲੀਟਰ ਭਰੇਗੀ ਅਜੇ।
ਠੀਕ ਆ ਜੀ।
ਹਾਂਜੀ, ਦੁੱਧ ਤੇ ਆਉਣੀ ਹੈ ਝੋਟੀ ਅਜੇ।
ਅਜੇ ਤੇ ਦੁੱਧ ਤੇ ਆਉਣੀ ਆ।
ਵੇਖੋ ਥਾਂ ਥੋੜਾ ਬੜਾ ਵਿਰਲ ਤੇ ਲੱਗਾ ਇੱਕੋ ਜਿਹਾ, ਪਸਮ ਕੇ ਥਣ ਪੂਰਾ ਕੱਢਦੀ ਆ ਕਿ ਝੋਟੀ ਖੋਲ ਕੇ ਦਿਖਾਉਂਦੇ ਆ।
ਬਾਕੀ ਆਹ ਦੇਖ ਸਕਦੇ ਜੀ। ਠੀਕ ਆ। ਤੋਰੋ, ਬਾਕੀ ਜੇ ਗਾੜੀ ਪਰਾਲੀ ਪਰੂਲੀ ਦਈ ਪੈਣ।
ਹਾਂਜੀ, ਉਹ ਵੀ ਅੱਜ ਲਿਆਂਦੀ ਤਾਂ ਪੱਠੇ ਦੱਸੇ ਥੋੜੀ ਜਿਹੀ ਸ਼ਾਪ ਚੱਲਣ ਦੀ। ਸਾਂਭੀ ਵੇਖੋ,
ਤੇ ਬਾਕੀ ਚੰਗੀ ਨਿੱਗਰ ਝੋਟੀ ਆ, ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ, ਪੂਰੀ ਰੀਝ ਨਾਲ ਸਾਂਭੀ ਆ, ਰਾਜੀ ਪੂਰੀ।
ਵੱਡੀ ਝੋਟੀ ਆ ਵੇਖੋ ਵੀਰ ਜੀ, ਕਿਸੇ ਗੱਲੋਂ ਖੁੰਝੀ ਥੋੜੀ ਆ।
ਬਾਕੀ ਬਿਲਕੁਲ ਸਿੱਧੀ ਆ। ਸੂਆ ਇਹਦਾ ਪਹਿਲਾ ਹੀ ਆ। ਸਿੰਗ ਥੋੜਾ ਇਹਨੇ ਤਾਂਹ ਨੂੰ ਕਰਕੇ ਮੋੜਿਆ ਵਾ।
ਸਿੰਘ ਥੋੜਾ ਖੁੱਲਾ ਹੋਵੇ, ਖੁੱਲਾ ਹੋਇਆ।
ਇਹ ਆ ਵੀ ਜੇ ਕਿਸੇ ਵੀਰ ਨੇ ਘਰੇ ਰੱਖਣੀ ਸ਼ੌਂਕ ਨਾਲ, ਗਾਂ ਵੀ ਚਾਰ ਸੂਏ ਚੋਣ ਵਾਲੀ ਆ।
ਵੱਡੀ ਝੋਟੀ ਆ, ਵੇਖੋ ਕਿਸੇ ਗੱਲੋਂ ਖੁੰਝੀ ਨੀ ਗੀ। ਬਾਕੀ ਥਣ ਭਾਂਡੇ ਦੀ ਬਿਲਕੁਲ ਸਾਫ਼ ਆ।
ਹਾਂਜੀ, ਤੇ ਨਿੱਗਰ ਹਵਾਨੇ ਦੀ ਆ ਜਿਹੜੀ।
ਵੇਖੋ
ਤੇ ਕਿੰਨਾ ਫਿਰ ਵੀਰ ਜੀ ਰੱਖਣਾ ਇਹਦਾ ਮੁੱਲ ਆਪਾਂ?
ਵੇਖੋ ਵੀਰ ਜੀ, ਜਿੱਦਾਂ ਝੋਟੀ ਸਾਂਭੀ ਆ, ਤੁਹਾਨੂੰ ਵੀ ਪਤਾ ਕਿਸੇ ਵੀਰ ਨੇ ਤਿਆਰ ਕੀਤੀ ਆ ਤੇ ਕੋਈ ਖੁਰਾਕ ਚਾਰੀ ਆ ਤਾਂ ਹੀ ਤਿਆਰ ਹੋਈ ਐਡੀ ਝੋਟੀ।
ਹਾਂਜੀ ਹਾਂਜੀ
ਐਡਾ ਡੰਗਰ ਪਾਲਣਾ ਵੀ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ, ਨਾ ਹੀ ਸਾਡੇ ਵੱਸ ਦੀ ਗੱਲ ਆ।
ਹਾਂਜੀ
ਹਾਂਜੀ, ਸ਼ੌਂਕ ਨਾਲ ਡੰਗਰ ਪਾਲੇ ਜਾਂਦੇ ਆ ਇਦਾਂ ਦੇ। ਤੇ ਬਾਕੀ ਵੇਖੋ ਮੁੱਲ ਕਰਨ ਨੂੰ ਭਾਵੇਂ ਇਹਦਾ 1.20 ਕਰ ਲਈਏ, 15 ਕਰ ਲਈਏ, 10 ਕਰ ਲਈਏ, ਪਰ ਆਪਾਂ ਉਹ ਮੁੱਲ ਨਹੀਂ ਕਰਨਾ।
ਹਾਂਜੀ।
ਮੁੱਲ ਅੱਜ ਵੀ ਉਹੀ ਕਰਨਾ ਜਿਹੜੀਆਂ ਮਿੰਟੋ ਮਿੰਟ ਜਾਣ।
ਅੱਛਾ,
ਲੱਖ ਦੀ ਵੀ ਦੇਣੀ, ਲੱਖੋਂ ਅੰਦਰ ਦੇ ਦਾਂਗੇ, 95,000 ਦੀ ਝੋਟੀ ਦੇ ਦਾਂਗੇ ਵੀਰ ਜੀ।
ਲੱਖੋਂ ਅੰਦਰ ਨਾ ਦਈਏ, 90 ਤੋਂ ਵੀ ਅੰਦਰ ਦਈਏ।
ਹਾਂਜੀ, 90 ਤੇ ਉਦਾਂ ਰੇਟ ਤੇ ਠਾਂ ਸਟਾਰਟ ਤੇ, ਪਰ ਨਹੀਂ ਚੱਲਣਾ ਨੇ ਠਾਂ ਠਾਂ ਹੀ ਸੀ। ਕਿਉਂਕਿ ਜਿਹੜੇ ਵੀਰ ਭਰਾਵਾਂ ਨੇ ਉਦੋਂ ਵੀ ਖੜੇ ਆ ਨਾ, ਅੱਜ ਵੀ ਉਹਨਾਂ ਦੇ ਫੋਨ ਆਉਂਦੇ ਆ, ਡੰਗਰ ਸਾਰੇ ਵਪਾਰੀ ਭਰਾਵਾਂ ਖੜੇ ਆ, ਜਾਂਦੇ ਆ ਵੇਖੇ ਆ ਜਿਨ੍ਹਾਂ ਦੇ, ਤੇ ਅੱਜ ਵੀ ਇਦਾਂ ਹੀ ਜਾਣਗੀਆਂ ਪਹਿਲੇ ਲਈ ਵੇਖੋ ਝੋਟੀਆਂ।
ਹਾਂਜੀ, ਠੀਕ ਹੈ, ਠੀਕ ਆ। ਕਿੰਨੇ?
ਹਾਂਜੀ, 90 ਤੋਂ ਅੰਦਰ ਫਿਰ 2000 ਛੱਡ ਦੇਣੇ ਆ ਵੀਰ ਜੀ।
ਦੋ ਨਾ ਛੱਡੀਏ ਫਿਰ, ਪੰਜ ਹੀ ਛੱਡੀਏ।
ਹਾਂਜੀ, 85,000 ਦੇ ਵਿੱਚ ਤੁਸੀਂ ਕਹਿ ਤਾ ਨਾ, ਐਡੀ ਝੋਟੀ ਮੈਂ ਕਿਹਾ ਵੀਰ ਕੋਈ ਤੋਕੜ ਹੋਈ ਵੀ 85,000 ਦੀ ਵੇਚ ਲੇ।
85 ਆ। ਤੋਕੜ ਗੱਭਣ ਵੀ ਵਿਕ ਜਾਂਦੀ ਆ ਇਹੋ ਜਿਹੀ 85,000 ਦੀ।
ਵੇਚ ਦੇ, ਵੱਡੀ ਝੋਟੀ ਆ, ਵੇਖੋ ਕਿਸੇ ਕੋਲੋਂ ਖੁੰਝੀ ਨਹੀਂ ਹੈਗੀ। ਜੇ ਤੁਸੀਂ ਕਹਿ ਤਾ 85,000 ਦੀ ਝੋਟੀ ਦੇ ਦਾਂਗੇ, ਬਾਕੀ ਵੀਰ ਕੋਈ ਫੋਨ ਲਾਏ ਆਏ ਕਿ ਇਹਦਾ ਹੋਰ ਮਾਣ ਤਾਨ ਕਰਾਂਗੇ।
ਠੀਕ ਹੈ ਜੀ। ਤੇ ਝੋਟੀ ਆ ਵੀ ਚਲੋ ਚੰਗੇ ਕੱਦ ਕਾਠ 'ਚ ਆ।
ਕੱਦ ਕਾਠ ਤੇ ਤਾਜ਼ੀ ਸੂਈ ਝੋਟੀਆਂ, ਤਿੰਨੇ ਤਾਜ਼ੀਆਂ ਸੂਈਆਂ। ਥਣ ਲਾਉਣ ਵੇਖੋ ਇਹਦਾ ਵੀ ਝੋਟੀ ਦਾ।
ਇਹ ਕਿੰਨੇ?
ਟਾਈਮ ਹੀ ਅਜੇ ਸਵੇਰ ਦਾ 10, 10:30 ਦਾ ਆ।
ਹਾਂਜੀ,
ਚੋਈਆਂ ਚਵਾਈਆਂ ਝੋਟੀਆਂ ਨੇ, ਸ਼ਾਮਾਂ ਨੂੰ ਪੂਰੀਆਂ ਬੰਨ ਗਈਆਂ।
ਠੀਕ ਆ।
ਬਾਕੀ ਵੇਖੋ ਇੱਕ ਰੰਗ ਕਾਲੀ ਝੋਟੀ ਆ ਮੋਹਰਾ ਨਸਲ 'ਚ, ਕੋਈ ਵਾਲ ਮੱਥੇ 'ਚ ਨਹੀਂ, ਬੋਲਾ ਬਿੱਲਾ, ਕੋਈ ਚਿੱਟੀ ਨਹੀਂ ਗੀ, ਸਿੰਗ ਦੀ ਸਾਫ।
ਹਾਂਜੀ ਹਾਂਜੀ। ਤੇ ਥਣ ਇਹਦੇ ਦੇਖ ਸਕਦੇ ਜੀ।
ਥਣ ਵੀ ਵੇਖੋ ਵੱਡਾ ਦੋਹਰਾ ਥਣ ਲੱਗਾ ਇਹਦਾ ਝੋਟੀ ਦਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ 7 ਲੀਟਰ ਲਾ ਲੇ, ਕੋਈ 8 ਲਾ ਲੇ, ਦੁੱਧ ਕੋਈ 12-13 ਲੀਟਰ ਭਰੇਗੀ ਖਾ ਪੀ ਕੇ, ਜੇ ਝੋਟੀਆਂ ਚੱਲਣੀਆਂ ਦੁੱਧੋਂ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਬਾਕੀ ਹੁਣ ਕੋਈ ਹਫਤੇ 10 ਦਿਨਾਂ ਦੀ ਖੇਡ ਆ ਬਸ, ਸਟਾਲੇ ਚਾਲੂ ਹੋ ਜਾਣੇ ਆ, ਫਿਰ ਤੋਕੜਾਂ ਵੀ ਸੱਜਰਾਂ ਹੋ ਜਾਂਦੀਆਂ ਹੁੰਦੀਆਂ।
ਖੇੜਿਆ ਬਸ ਹੁਣ ਦੁੱਧੋਂ ਡੰਗਰ ਆਉਣੇ ਆ ਆਪੇ ਹੀ।
ਬਾਕੀ ਆਪਣੀ ਆਪਣੀ ਸਾਂਭ ਹੁੰਦੀ ਹਰ ਕਿਸੇ ਦੀ, ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਖੜੇ। ਬੱਚੇ ਆ ਸਾਰੇ ਤਾਜ਼ੇ ਹੀ ਆ ਬੱਚੇ, ਤੁਹਾਨੂੰ ਹੁਣੇ ਵਿਖਾ ਦਿੰਦੇ।
ਤਾਜੇ ਬਿਲਕੁਲ ਤਾਜ਼ੇ ਦੇ ਬੱਚੇ ਜੀ,
ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਇਹਦਾ।
ਪਤਲੀ ਚਮੜੀ ਦੀ ਝੋਟੀ ਹੈ।
ਹੁਣ ਕੋਈ 8-7 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਮੌਕੇ ਤੇ, ਤੇ ਥੋੜੇ ਦਿਨਾਂ ਦੀ ਸੂਈ ਹੈ। ਇਹ ਦਿਖਾਇਓ ਕਰੀ ਹਵਾਨਾ ਚੰਗੀ ਤਰ੍ਹਾਂ ਇਹਦਾ।
ਵੇਖੋ ਜੀ,
ਆਹ ਦੇਖ ਸਕਦੇ ਜੀ।
ਇਹ ਝੋਟੀ ਨੇ ਬਹਾਨਾ ਥੱਲਿਓਂ ਖਾ ਪੀ ਕੇ ਵੱਡੇ ਕੱਦ ਕਾਠ ਦੀ ਆ, ਕੋਈ ਵੀਰ ਇਹ ਨਾ ਸਮਝ ਲੈ ਵੀ ਛੋਟੀ ਝੋਟੀ ਆ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਵੇਖੋ ਜਿੱਦਾਂ ਦੀ ਝੋਟੀ ਆ, ਵੇਚਣ ਨੂੰ ਇਹਦੇ ਭਾਵੇਂ 80 85 ਮੁੱਲ ਕਰਾ ਲਓ, ਪਰ ਤੁਹਾਨੂੰ ਪਤਾ ਵੀ ਆਪਣਾ ਰੇਟ ਬਿਲਕੁਲ ਛੋਟਾ ਹੋਏਗਾ, ਝੋਟੀਆਂ ਵੱਡੀਆਂ ਤੇ ਦੁੱਧ ਵਾਲੀਆਂ ਹੋਣਗੀਆਂ।
ਹਾਂਜੀ। ਅੱਛਾ
ਕਈ ਵਪਾਰੀ ਵੀਰ ਕਹਿੰਦੇ ਆ ਵੀ ਮਾਲ ਤੇਜ਼ ਬੜਾ, ਅਸੀਂ ਕਹਿੰਦੇ ਮੰਦਾ ਚੱਲਣ ਡਿਆ, ਕਿਉਂਕਿ ਜੇ ਪਿੱਛੋਂ ਸਾਨੂੰ ਭਾਅ ਨਾ ਮਿਲਣੀਆਂ ਤਾਂ ਅਸੀਂ ਅੱਗੇ ਵੀ ਭਾਅ ਨਾ ਦੇਈ ਜਾਣੀਆਂ ਨੇ, ਥੋੜੀ ਕਮਾਈ ਰੱਖ ਕੇ ਡੰਗਰ ਦੇਈ ਜਾਣਾ ਆ।
ਅੱਛਾ। ਹਾਂਜੀ ਹਾਂਜੀ।
ਬਾਕੀ ਮੁੱਲ ਕਰਾਉਣ ਨੂੰ ਇਹਦਾ 75 ਕਰਾ ਲਓ, 70,000 ਦੀ ਦੇ ਦਾਂਗੇ ਵੀਰ ਜੀ।
70 ਦੀ ਕੀ ਕਰਦੀ ਥੋੜੀ ਛੋਟ ਹੋਰ?
ਹਾਂਜੀ ਹਾਂਜੀ, ਕਰਾਂਗੇ, ਕਰਨੀ ਕਿਉਂ ਨਹੀਂ, 2000 ਹੋਰ ਛੱਡ ਦਾਂਗੇ, 68 ਦੀ ਦੇ ਦਾਂਗੇ।
2-2 ਹਜ਼ਾਰ ਨਹੀਂ ਫੱਬਦਾ ਤੁਹਾਨੂੰ, ਥੋੜਾ ਵੱਧ ਮਾਨ ਕਰੇਗਾ।
ਪੰਜ ਹੀ ਚੱਲਣ ਤੋਂ 65,000 ਦੀ ਝੋਟੀ ਦੇ ਦਾਂਗੇ ਵੀਰ ਜੀ। ਹੋਰ ਦੱਸੋ ਉਹ ਧਾਗਾ ਵੀਰ ਜੀ, ਕੋਈ ਜਿੱਥੇ ਮਰਜ਼ੀ ਇਹਨੂੰ ਮੰਡੀ 'ਚ ਖਿਲਾ ਲੈ, 60,000 ਦੀ ਝੋਟੀ ਨਹੀਂ ਆਉਂਦੀ, 60-60 ਹਜ਼ਾਰ ਦੇ ਨਾਲ ਦੀਆਂ ਤੋਕੜਾਂ ਵਿਕਣ ਡੀਆਂ ਨੇ।
ਪੰਜ ਹੀ ਹੋਰ ਜਾਣ ਦਾ ਫਿਰ ਪੂਰੇ 60,000 ਦੀ ਜਾਣ ਦੀ ਹੈ, ਕੁਛ ਨਹੀਂ ਹੁੰਦਾ। ਅੱਛਾ
ਪਰ ਜੇ ਤੁਸੀਂ ਕਹਿ ਤਾ 60 ਦੀ, 60 ਦੀ ਝੋਟੀ ਦੇ ਦਾਂਗੇ।
ਠੀਕ ਆ।
ਵੇਖੋ ਵੀਰ ਕੋਈ ਬਹੁਤਾ ਨਾ ਕਰੇ, ਵੇਖੋ ਇਹ ਝੋਟੀ ਤਿਆਰ ਹੋਣ ਡਈ ਥੱਲੇ, ਤਾਜੀ ਪਤਲੀ ਚਮੜੀ ਦੀ।
ਸੱਜਰ ਸੂਈ ਜਿਹੜੀ 60,000 ਦੀ ਇਹ ਵੀ ਦੇ ਦੇਣੀ। ਠੀਕ ਹੈ ਜੀ, ਕੱਦ ਕਾਠ ਦੀ ਚੰਗੀ ਆ।
ਵੇਖੋ
ਤੇ ਬਾਕੀ ਕੱਦ ਆਪਾਂ ਵੀਰ ਦੇ ਹਾਈਟ ਤੋਂ ਅੰਦਾਜ਼ਾ ਲਾ ਹੀ ਸਕਦੇ ਆ।
ਮੈਂ ਨਾ ਕੱਦ ਵੱਡੇ ਦੀ ਆ, ਇਹਨਾਂ ਕੋਈ ਸਮਝ। ਬਾਕੀ ਬੱਚਾ ਵੀ ਖਾ ਲਓ, ਇਹਨਾਂ ਕੋਈ ਆਖੇ ਵਿੱਚੇ ਬੱਚੇ ਦੀ ਆ ਕੱਟਾ ਜੇ ਆਹ ਜਿਹੜਾ ਤਾਜੀ ਸੂਈਆਂ ਝੋਟੀਆਂ ਨੇ ਬਿਲਕੁਲ।
ਆ ਕੋਲੇ ਆਹ ਵਾਲਾ ਕੱਟਾ
ਆ ਵੇਖੋ, ਆ ਵੇਖੋ, ਆਹ ਵੀ ਆ ਵੇਖੋ, ਇਹਦਾ ਨਾੜੂ ਹੁਣੇ ਲੱਥੇ।
ਤਾਜ਼ਾ ਬੱਚਾ ਜੀ ਜਿਹੜਾ,
ਆਹ ਦੂਜੀ ਮੈਂ ਦਾ ਜੀ ਨਹੀਂ ਆ ਉਹਦਾ ਵਿਖਾਉਣ ਲੱਗੇ ਆ ਨਾੜੂ ਦੇ ਬੱਚੇ ਆ ਬਿਲਕੁਲ।
ਜਿਹੜੀ ਪਹਿਲੇ ਨੰਬਰ ਤੇ ਵਿਖਾਈ ਹੈ, ਜਿਹੜੀ ਹੁਣ ਵਿਖਾਉਣ ਲੱਗੇ ਆ। ਤੇ ਆ ਪਹਿਲੇ ਵਾਲੀ ਦਾ ਉਹ ਜੀ। ਤੇ ਆ ਵੀ ਤਾਜ਼ੀ ਸੂਈ ਆ।
ਇਹ ਵੀ ਤਾਜੀ ਸੂਈ, ਅੱਜ ਚੌਥਾ ਦਿਨ ਲਾ ਲੇ ਕੋਈ ਵੀਰ, ਪੰਜਵਾਂ ਲਾ ਲੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਆਟਾ ਬੌਲਾ ਹੀ ਥੱਲੇ 8 ਲੀਟਰ ਲਾ ਲੇ ਕੋਈ, 9 ਲੀਟਰ ਲਾ ਲੇ, ਦੁੱਧ ਵੀ 13-14 ਲੀਟਰ ਭਰੇਗੀ। ਵੱਡੀ ਮੈਂ ਆ ਗਾਡਰ ਆ ਗਈ, ਸਿੰਘ ਥੋੜਾ ਜਿਹਾ ਖੁੱਲਾ ਆ,
ਤੋਰੋ ਹਾਂ ਫਿਰ ਇੱਕ। ਬਾਕੀ ਦੁੱਧ ਦਾ ਕੋਈ ਵੀਰ ਆਪਣਾ ਅੰਦਾਜ਼ਾ ਲਾ ਲੇ ਵੀ ਕਿੰਨੇ ਕੁ ਆਪਣੀ ਸਾਂਭ ਤੇ ਚਵਾ ਸਕਦੇ।
ਦੁੱਧ ਭਰਦੀ ਨੇ, ਚੋਣ ਪਸਮਾ ਵਧੀਆ ਲੱਗਾ।
ਬਾਕੀ ਥੱਲੇ ਇਹ ਵੀ ਚੰਗੀ ਬਣੀ ਹੈ। ਬਾਕੀ ਚੰਗੇ ਖੁੱਲੇ ਹਵਾਨੇ ਦੀ ਥੱਲੇ। ਬਾਕੀ ਇਹ ਆ ਵੀ ਜੇ ਟਾਈਮ ਹੀ ਸਵੇਰੋ ਸਵੇਰ ਦਾ ਵਾ, ਅਜੇ ਸ਼ਾਮ ਤੱਕ ਇਹਨਾਂ ਚੰਗੇ ਹਵਾਨੇ ਭਰਨੇ ਆ। ਜੇ ਕੋਈ 10, 10:30, 11 ਦੇ ਲਾਗੇ ਬੰਦੇ ਦਾ ਟਾਈਮ ਹੈ ਜਿਹੜਾ। ਤੇ ਥਣ ਇਹਦੇ ਦੇਖ ਸਕਦੇ।
ਥਣ ਦਾ ਗੈਪ ਵੇਖੋ ਵੀਰ ਜੀ, ਚੰਗਾ ਫਲਾਉਂਦੀ ਥਣ ਚੋਣ ਲੱਗਿਆ ਤੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ ਵੇਖੋ ਵੱਡੀਆਂ ਝੋਟੀਆਂ ਨੇ, ਤੁਹਾਨੂੰ ਦੱਸਿਆ ਵੀ ਮੁੱਲ ਨਹੀਂ ਆਪਾਂ ਕਰਨੇ, ਦੇਣ ਵਾਲਾ ਹੀ ਕੰਮ ਕਰਨਾ ਅੱਜ।
ਹਾਂਜੀ
ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ 80 85 ਕੋਈ ਵੀਰ ਕਰਾ ਲੇ, 72,000 ਰੁਪਏ ਦੇ ਦਾਂਗੇ ਵੀਰ ਜੀ।
ਹਾਂਜੀ। 72 ਦੀ ਨਾ ਦਈਏ, 70 ਅੰਦਰ ਕਰੋ, 70 ਤੋਂ
ਹਾਂਜੀ, ਉਹਦਾ ਦੋ ਛੱਡ ਦਾਂਗੇ, 70 ਦੀ ਦੇ 2000 ਹੀ ਛੱਡ ਦਾਂਗੇ, 68,000 ਦੀ ਵੀਰ ਜੀ ਦੇ ਦਾਂਗੇ ਝੋਟੀ।
ਤਿੰਨ ਹੋਰ ਛੱਡ ਦਈਏ, 65,000 ਦੀ ਜਾਂਦੀ ਹੈ।
ਵੱਡੀ ਝੋਟੀ ਜੇ ਵੀਰ ਜੀ ਗਾਡਰ ਵਰਗੀ ਸਿੱਧੀ, ਜੇ ਤੁਸੀਂ ਕਹਿ ਤਾ ਨਾ 65 ਦੀ, 65 ਦੀ ਦੇ ਦਾਂਗੇ, ਪਰ ਆਉਂਦਾ ਨਹੀਂ ਜੇ ਮਾਲ ਇਹ ਭਾ ਬੜਾ ਔਖਾ ਲੱਭਦਾ ਤੇ ਫਿਰਨਾ ਪੈਂਦਾ ਜੇ।
ਹਾਂਜੀ ਠੀਕ ਜੇ।
ਬਾਕੀ ਦੇ ਦਾਂਗੇ ਜੇ ਕਹਿ ਤਾ ਵੀਰ ਜੀ।
ਤੇ ਇਹ ਗੱਭਣ ਆ ਗਈ ਹਨਾ?
ਇਹ ਸੂਣ ਵਾਲੀ ਜੇ ਝੋਟੀ ਵੀਰ ਜੀ, ਦਿਨ 2 ਲਾ ਜੇ, 4 ਲਾ ਜੇ। ਥਣ ਤੁਹਾਨੂੰ ਵੇਖੋ ਦੋਹਰਾ ਥਣ ਲੱਗਾ ਜਿਹਦਾ ਵੀ, ਚੰਗੇ ਦੁੱਧ ਵਾਲੀ ਚੋਣ ਚਾਂ ਨਿਕਲੇਗੀ ਇਹਦੀ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਜੇ 12-13 ਲੀਟਰ ਭਰੀ ਜਾਏਗੀ। ਵੇਖੋ ਜੇ ਤਿਆਰ ਹੋਣ ਦੀ ਥੱਲੇ ਵੇਖੋ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ, ਹਾਲੇ 5-7 ਦਿਨ ਅਜੇ ਲੈ ਜਾਊਗੀ, 4-5 ਦਿਨ।
ਹਾਂਜੀ, ਇਹ ਦਿਨ ਲੈਂਦੀ ਜੇ ਕੋਈ ਹਫਤਾ ਲਾ ਜੇ, ਪੰਜ ਲੈ ਜੇ, ਇਹ ਝੋਟੀ ਤਿਆਰ ਹੋਣ ਦੀ ਥੱਲੇ ਚੰਗੀ।
ਬਾਕੀ ਥੋੜੀ ਥੋੜੀ ਲੋਹੀ ਝੋਟੀ ਆ।
ਸਿਆਣੇ ਕਹਿੰਦੇ ਜ਼ਮੀਨ ਰੋਈ ਤੇ ਝੋਟੀ ਲੋਹੀ, ਦੁੱਧ ਨੂੰ ਕਮਾਲ ਕਰੇਗੀ।
ਲੈ ਜਾਓ ਜੀ। ਬਾਕੀ ਹੁਣ ਇੱਧਰਲੇ ਏਰੀਏ 'ਚ ਵੈਸੇ ਵੀ ਥੋੜੀ ਜਿਹੀ ਸਾਂਭ ਘੱਟ ਆ, ਪਾਣੀ ਦੀ ਮਾਰ 'ਚ ਆ ਪੂਰਾ ਇੱਧਰਲਾ ਏਰੀਆ। ਤੇ ਜਿੱਥੇ ਚੰਗੀ ਜਗ੍ਹਾ ਤੇ ਚੱਲ ਗਈਆਂ ਤੇ ਇਹਨਾਂ ਦੁੱਧ ਚੰਗਾ ਕੱਢੀ ਜਾਣਾ ਵਾ, ਰਾਜੀ ਵੀ ਹੋ ਜਾਣਗੀਆਂ, ਸਰੀਰਾਂ ਵੀ ਭਰ ਜਾਣਾ ਇਹਨਾਂ ਨੇ। ਤੇ ਇਹਦਾ ਵੀਰ ਜੀ ਫਿਰ ਮੁੱਲ?
ਵੀਰ ਜੀ, ਮੁੱਲ ਦੀ ਨਾ ਗੱਲ ਕਰੋ, ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਸਾਡੇ ਏਰੀਆ ਹੜ੍ਹ ਦੀ ਮਾਰ ਵੱਜੀ ਆ।
ਹਾਂਜੀ।
ਹੜ੍ਹ ਦੀ ਮਾਰ ਕਰਕੇ ਕਈ ਵੀਰ ਭਰਾ ਇਹੋ ਜਿਹੇ ਨੇ ਵੀ ਜਿਹਨਾਂ ਨੂੰ ਪਸ਼ੂ ਵੇਚ ਕੇ ਤੇ ਆਪਣਾ ਗੁਜ਼ਾਰਾ ਕਰਨਾ ਪੈਣ ਡਿਆ, ਕਣਕ ਬੀਜਣੀ ਪੈਣ ਡਈ ਆ, ਕਿਉਂਕਿ ਸਰਕਾਰਾਂ ਤੋਂ ਕੋਈ ਏਡੀ ਆਸ ਨਹੀਂ ਰਹੀ।
ਹਾਂਜੀ, ਹਮ ਕਈ ਮਜਬੂਰੀਆਂ ਕਰਕੇ। ਹਾਂਜੀ ਹਾਂਜੀ
ਬਾਕੀ ਆਮ ਲੋਕਾਂ ਸੰਸਥਾਵਾਂ ਨੇ ਜਿਹੜੇ ਬਹੁਤ ਸੇਵਾ ਕੀਤੀ ਆ, ਤੇ ਪਰ ਫਿਰ ਵੀ ਕਈ ਵੀਰ ਜਿਹੜੇ ਵਾਂਝੇ ਰਹਿ ਗਏ ਨੇ, ਉਹਨਾਂ ਤੱਕ ਪਹੁੰਚ ਨਹੀਂ ਪਹੁੰਚ ਸਕੀ, ਤੇ ਉਹਨਾਂ ਵਿਚਾਰਿਆਂ ਫਿਰ ਆਪਣਾ ਕੋਈ ਪਸ਼ੂ ਵੇਚ ਕੇ ਗੁਜ਼ਾਰਾ ਵਜ਼ਾਰਾ ਕਰਨਾ, ਕੋਈ ਕਣਕ ਵੀ ਗਾਂਹ ਬੀਜਣੀ, ਤੁਹਾਨੂੰ ਪਤਾ ਆ।
ਹਾਂਜੀ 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 ਹਾਂਜੀ
ਤੇ ਇਸ ਕਰਕੇ ਜੇ ਸਾਨੂੰ ਵੀ ਭਾਅ ਨਾ ਤੇ ਅਸੀਂ ਵੀ ਗਾਂਹ ਪਸ਼ੂ ਭਾਅ ਨਾਲ ਦੇਈ ਜਾਣਾ ਆ, ਤੇ ਜੇ ਕੋਈ ਸਾਂਭ ਵਾਲੇ ਥਾਂ ਚੱਲ ਗਈ ਤੇ ਦੁੱਧ ਚੰਗਾ ਭਰਨਗੀਆਂ, ਕਿਉਂਕਿ ਤੁਹਾਨੂੰ ਪਤਾ ਸਾਡੇ ਪੱਠੇ ਦੱਥੇ ਤੂੜੀ ਤੰਦ ਸੁੱਕੇ ਦੀ ਵੀ ਮਾਰ ਵੱਜੀ ਇੱਧਰ।
ਹਾਂਜੀ ਹਾਂਜੀ
ਤੇ ਬਾਕੀ ਝੋਟੀ ਇਹ ਵੀ ਵੇਚਣ ਨੂੰ ਜਿੰਨੇ ਦੀ ਮਰਜ਼ੀ ਵੇਚ ਲਓ, ਇਹਦਾ ਮੁੱਲ ਕਰਾਉਣ ਨੂੰ ਭਾਵੇਂ 80 85 ਕਰਾ ਲਓ, ਇਹ 70,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ ਹਾਂਜੀ। 70 ਦੀ
ਹਾਂਜੀ ਹਾਂਜੀ,
ਥੋੜਾ ਕੁ ਕਰ ਦਈਏ।
2000 ਹੋਰ ਛੱਡ ਦਾਂਗੇ, 60,000 ਦੀ ਦੇ ਦਾਂਗੇ ਜੀ।
ਦੋ ਕਿੰਨੇ ਚੋਂ ਛੱਡਣਾ ਜੇ ਕਿ 65 ਚੋਂ?
70 ਚੋਂ 65 ਚੋਂ ਫੇਰ ਤਾਂ 63 ਬਣਦਾ ਜੇ। ਚਲੋ ਜੇ ਕਹਿ ਤਾ 65 ਚੋਂ, 65 ਚੋਂ ਦੋ ਛੱਡ ਦਾਂਗੇ, 63 ਦੇ ਦਾਂਗੇ।
ਯਾਰ ਹੋਰ ਛੱਡ ਦਈਏ ਫਿਰ, 62 ਦੀ ਜਾਂਦੀ ਹੈ।
ਚਲੋ ਕਿ ਕਹਿ ਤਾ ਵੀ ਜੀ ਵੱਡੀ ਝੋਟੀ ਆ, ਕੋਈ ਵੀਰ ਇੱਥੇ ਆ ਕੇ ਗਰਾਊਂਡ ਲੈਵਲ ਤੇ ਚੈੱਕ ਕਰੇ, ਨਾ ਸਮਝੇ ਡੰਗਰ ਜਾਂ ਵੀ ਛੋਟੇ ਨੇ ਜਾਂ ਕਿਸੇ ਗੱਲੋਂ ਆਉਣ ਆ, ਤਸੱਲੀ ਕਰਕੇ ਖੜੇ, ਗਰੰਟੀ ਵਾਲੇ ਪਸ਼ੂ ਨੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਬਾਕੀ ਭਾਅ ਆਪਣਾ ਬਿਲਕੁਲ ਨਾਰਮਲ ਆ। ਬਾਕੀ ਵੀਰ ਕੋਈ ਹੋਰ ਵੀ ਇੱਥੇ ਵੀ ਆਏਗਾ ਤਾਂ ਮਾਣ ਤਾਣ ਕਰਾਂਗੇ ਜ਼ਰੂਰ, ਫੋਨ ਲਾਵੇ ਕੋਈ ਵੀਰ।
ਠੀਕ ਹੈ। ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।